ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਵਾਰਸ ਪੰਜਾਬ ਜਥੇਬੰਦੀ ਦੇ ਸਰਪ੍ਰਸਤ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਬਾਰੇ ਪ੍ਰਧਾਨ ਮੰਤਰੀ ਬਾਜੇਕੇ ਨੂੰ ਅੱਜ ਜੇਲ੍ਹ ਚੋਂ ਬਾਹਰ ਲਿਆਂਦਾ ਗਿਆ। ਦੱਸ ਦਈਏ ਕਿ ਜੇਲ੍ਹ ਚੋਂ ਬਾਹਰ ਲਿਆਉਣ ਦੇ ਲਈ ਪੁਲਿਸ ਦੇ ਵੱਲੋਂ ਕੋਈ ਖਾਸ ਕਾਰਨ ਤਾਂ ਨਹੀਂ ਦੱਸੇ, ਪਰ ਇੰਨਾ ਕੁ ਜ਼ਰੂਰ ਪਤਾ ਲੱਗਿਆ ਭਾਈ ਬਾਜੇਕੇ ਨੂੰ ਕਿ ਉਸ ਨੂੰ ਮੈਡੀਕਲ ਤੇ ਜਿਹੜਾ ਬਾਹਰ ਲਿਆਂਦਾ ਗਿਆ। ਜਦੋਂ ਇੱਕ ਪੱਤਰਕਾਰ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਭਾਈ ਸਾਹਿਬ, ਕਿਸ ਚੀਜ਼ ਲਈ ਤੁਹਾਨੂੰ ਬਾਹਰ ਲੈ ਕੇ ਆਏ ਹੋ, ਮੈਡੀਕਲ ਲਈ ਲੈ ਕੇ ਆਂਦਾ ਗਿਆ ਤੁਹਾਨੂੰ, ਤਾਂ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਕਿਹਾ ਗਿਆ ਕਿ ਹਾਂ, ਸਾਨੂੰ ਮੈਡੀਕਲ ਦੇ ਲਈ ਬਾਹਰ ਜਿਹੜਾ ਲਿਆਂਦਾ ਗਿਆ। ਤਾਂ ਉੱਥੇ ਪੱਤਰਕਾਰ ਨੇ ਹੋਰ ਇੱਕ ਦੋ ਸਵਾਲ ਕੀਤੇ ਕਿ ਕਿਸ ਤਰ੍ਹਾਂ ਤੁਹਾਡੀ ਤਬੀਅਤ ਆ। ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਤਾਂ ਨੌਜਵਾਨਾਂ ਦੇ ਲਈ ਵੀ ਇੱਕ ਸੁਨੇਹਾ ਦਿੱਤਾ ਗਿਆ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਵੱਲੋਂ। ਦੱਸ ਦਈਏ ਕਿ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨੌਜਵਾਨ ਵੱਧ ਤੋਂ ਵੱਧ ਜਿਹੜੇ ਸਿੰਘ ਸਜਣ, ਗੁਰੂ ਵਾਲੇ ਬਣਨ। ਨੌਜਵਾਨਾਂ ਨੂੰ ਇਹੀ ਜਿਹੜਾ ਸੁਨੇਹਾ ਹੈ, ਇਹੀ ਸਾਡੀ ਅਪੀਲ ਹੈ। ਤਾਂ ਦੱਸ ਦਈਏ ਕਿ ਬੀਤਾ ਜਿਹੜਾ ਕਾਫੀ ਸਮਾਂ ਪਹਿਲਾਂ ਪ੍ਰਧਾਨ ਮੰਤਰੀ ਬਾਜੇਕੇ ਭਾਈ ਅੰਮ੍ਰਿਤਪਾਲ ਉਹਨਾਂ ਦੇ ਨਾਲ ਅਜਨਾਲਾ ਜਿਹੜਾ ਥਾਣੇ ਵਾਲਾ ਕਾਂਡ ਹੋਇਆ ਸੀ, ਉਸ ਦੇ ਵਿੱਚ ਵੀ ਇਹ ਸ਼ਾਮਲ ਸਨ। ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਐਫ ਆਈ ਆਰ ਦੇ ਵਿੱਚ। ਇਹਨਾਂ ਦੇ ਉੱਪਰ ਐਸ ਐਨ ਐਸ ਏ ਲਗਾ ਕੇ ਜਿਹੜਾ ਡਿਬਰੂਗੜ੍ਹ ਭੇਜ ਦਿੱਤਾ ਗਿਆ ਸੀ। ਬਹੁਤ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤਾਂ ਉੱਥੇ ਤੋਂ ਚਲਾਨ ਪੈ ਕੇ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ ਸੀ। ਤਾਂ ਪ੍ਰਧਾਨ ਮੰਤਰੀ ਬਾਜੇਕੇ ਦਾ ਜਿਹੜਾ ਚਲਾਨ ਹੈ ਉਹ ਬਠਿੰਡਾ ਜੇਲ੍ਹ ਦਾ ਪਿਆ ਪਾ ਦਿੱਤਾ ਗਿਆ ਸੀ। ਤਾਂ ਪ੍ਰਧਾਨ ਮੰਤਰੀ ਬਾਜੇਕੇ ਕਾਫੀ ਦਿਨਾਂ ਤੋਂ ਬਠਿੰਡਾ ਜੇਲ੍ਹ 'ਚ ਬੰਦ ਨੇ। ਤਾਂ ਅੱਜ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਮੈਡੀਕਲ ਤੇ ਜਿਹੜਾ ਬਾਹਰ ਲਿਆਂਦਾ ਗਿਆ। ਦੱਸ ਦਈਏ ਕਿ ਇਸ ਤਰ੍ਹਾਂ ਕਈ ਵਾਰੀ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ ਅੰਦਰ ਜੇਲ੍ਹ ਦੇ ਵਿੱਚ, ਕਿਸੇ ਤਰ੍ਹਾਂ ਦੀ ਸਿਹਤ ਨੂੰ ਜਿਹੜੀ ਲੈ ਕੇ ਪ੍ਰੋਬਲਮ ਆਉਂਦੀ ਹੈ, ਤਾਂ ਬਾਹਰ ਹੈ ਜਿਹੜਾ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ 'ਚ ਇਲਾਜ ਕਰਵਾਇਆ ਜਾਂਦਾ। ਦੱਸ ਦਈਏ ਕਿ ਬਾਹਰਲੀ ਜਿਹੜੀ ਗਾਰਦ ਲੱਗ ਜਾਂਦੀ ਹੈ, ਪੁਲਿਸ ਦੇ ਨਾਲ ਤੁਹਾਨੂੰ ਬਾਹਰ ਲੈ ਕੇ ਆਇਆ ਜਾਂਦਾ, ਤੁਹਾਡਾ ਮੈਡੀਕਲ ਕਰਵਾ ਕੇ ਜਿਹੜਾ ਤੁਹਾਨੂੰ ਟਰੀਟਮੈਂਟ ਦਿੱਤਾ ਜਾਂਦਾ। ਜੇਲ੍ਹ ਦੇ ਵਿੱਚੋਂ ਉਹ ਬਾਹਰ ਦੇ ਵਿੱਚ ਬਾਹਰ ਲਿਆ ਸਕਦੇ ਨੇ ਇਸ ਤਰ੍ਹਾਂ ਇਲਾਜ ਦੇ ਲਈ। ਜਦੋਂ ਜੇਲ੍ਹ ਦਾ ਕੋਈ ਵੀ ਡਾਕਟਰ ਹੈ ਉਹ ਲਿਖ ਦਿੰਦਾ ਕਿ ਹਾਂ, ਇਸ ਨੂੰ ਸਰਕਾਰੀ ਹਸਪਤਾਲ ਦੇ ਵਿੱਚੋਂ ਦਵਾਈ ਦੀ ਜਾਂ ਚੈੱਕਅਪ ਦੀ ਜ਼ਰੂਰਤ ਹੈ, ਤੁਸੀਂ ਇਸ ਨੂੰ ਲਿਜਾ ਸਕਦੇ ਹੋ ਬਾਹਰ। ਜਾਂ ਫਿਰ ਜਿਹੜਾ ਦੋਸ਼ੀ ਹੁੰਦਾ ਉਹ ਕਿਸੇ ਐਪਲੀਕੇਸ਼ਨ ਜਾਂ ਕਿਸੇ ਦਰਖਾਸਤ ਦੇ ਜ਼ਰੀਏ ਮੰਗ ਕਰ ਸਕਦਾ ਹੈ ਕਿ ਮੈਂ ਜਿਹੜਾ ਆਪਣਾ ਇਲਾਜ ਹੈ ਉਹ ਬਾਹਰੋਂ ਕਰਵਾਉਣਾ ਚਾਹੁੰਦਾ, ਮੈਨੂੰ ਇਹ ਪ੍ਰੋਬਲਮ ਹੈ। ਤਾਂ ਇਸੇ ਤਰ੍ਹਾਂ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੀ ਅੱਜ ਮੈਡੀਕਲ ਦੇ ਉੱਪਰ ਹੈ ਬਾਹਰ ਲਿਆਂਦਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਸਾਬਤ ਸੂਰਤ ਸਿੰਘ ਸਜਿਆ ਹੋਇਆ ਨੌਜਵਾਨਾਂ ਨੂੰ ਸੁਨੇਹਾ ਦਿੰਦਾ ਹੋਇਆ ਨਜ਼ਰ ਆਇਆ। ਤਾਂ ਪੱਤਰਕਾਰ ਦੇ ਵੱਲੋਂ ਉਸ ਨੂੰ ਸਵਾਲ ਕੀਤੇ ਗਏ ਕਿ ਤੁਸੀਂ ਕਿਸ ਲਈ ਬਾਹਰ ਆਏ ਹੋ? ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਮੈਡੀਕਲ ਦੇ ਲਈ ਜਿਹੜਾ ਬਾਹਰ ਆਏ ਹਾਂ, ਸਾਨੂੰ ਮੈਡੀਕਲ ਦੇ ਲਈ ਜਿਹੜਾ ਬਾਹਰ ਪੁਲਿਸ ਦੇ ਵੱਲੋਂ ਲਿਆਂਦਾ ਗਿਆ। ਤਾਂ ਨੌਜਵਾਨਾਂ ਦੇ ਲਈ ਵੀ ਇਹ ਇੱਕ ਸੁਨੇਹਾ ਦਿੱਤਾ ਹੈ ਭਾਈ ਭਾਈ ਬਾਜੇਕੇ ਨੇ। ਦੱਸ ਦਈਏ ਕਿ ਬਾਜੇਕੇ ਨੂੰ ਜਦੋਂ ਪੱਤਰਕਾਰ ਦੇ ਵੱਲੋਂ ਇੱਕ ਸਵਾਲ ਕੀਤਾ ਜਾਂਦਾ ਕਿ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ, ਤਾਂ ਬਾਜੇਕੇ ਦੇ ਵੱਲੋਂ ਨੌਜਵਾਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਆਓ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਜੇਲ੍ਹ ਦੇ ਵਿੱਚੋਂ ਜਿਹੜਾ ਬਾਹਰ ਲਿਆਂਦਾ ਗਿਆ। ਪ੍ਰਧਾਨ ਮੰਤਰੀ ਬਾਜੇਕੇ ਨੂੰ ਅੱਜ ਜੇਲ੍ਹ ਚੋਂ ਬਾਹਰ ਲਿਆਂਦਾ ਗਿਆ। ਦੱਸ ਦਈਏ ਕਿ ਜੇਲ੍ਹ ਚੋਂ ਬਾਹਰ ਲਿਆਉਣ ਦੇ ਲਈ ਪੁਲਿਸ ਦੇ ਵੱਲੋਂ ਕੋਈ ਖਾਸ ਕਾਰਨ ਤਾਂ ਨਹੀਂ ਦੱਸੇ, ਪਰ ਇੰਨਾ ਕੁ ਜ਼ਰੂਰ ਪਤਾ ਲੱਗਿਆ ਭਾਈ ਬਾਜੇਕੇ ਨੂੰ ਕਿ ਉਸ ਨੂੰ ਮੈਡੀਕਲ ਤੇ ਜਿਹੜਾ ਬਾਹਰ ਲਿਆਂਦਾ ਗਿਆ। ਜਦੋਂ ਇੱਕ ਪੱਤਰਕਾਰ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਭਾਈ ਸਾਹਿਬ, ਕਿਸ ਚੀਜ਼ ਲਈ ਤੁਹਾਨੂੰ ਬਾਹਰ ਲੈ ਕੇ ਆਏ ਹੋ, ਮੈਡੀਕਲ ਲਈ ਲੈ ਕੇ ਆਂਦਾ ਗਿਆ ਤੁਹਾਨੂੰ? ਤਾਂ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਕਿਹਾ ਗਿਆ ਕਿ ਹਾਂ, ਸਾਨੂੰ ਮੈਡੀਕਲ ਦੇ ਲਈ ਬਾਹਰ ਜਿਹੜਾ ਲਿਆਂਦਾ ਗਿਆ। ਤਾਂ ਉੱਥੇ ਪੱਤਰਕਾਰ ਨੇ ਹੋਰ ਇੱਕ ਦੋ ਸਵਾਲ ਕੀਤੇ ਕਿ ਕਿਸ ਤਰ੍ਹਾਂ ਤੁਹਾਡੀ ਤਬੀਅਤ ਆ? ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਤਾਂ ਨੌਜਵਾਨਾਂ ਦੇ ਲਈ ਵੀ ਇੱਕ ਸੁਨੇਹਾ ਦਿੱਤਾ ਗਿਆ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਵੱਲੋਂ। ਦੱਸ ਦਈਏ ਕਿ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨੌਜਵਾਨ ਵੱਧ ਤੋਂ ਵੱਧ ਜਿਹੜੇ ਸਿੰਘ ਸਜਣ, ਗੁਰੂ ਵਾਲੇ ਬਣਨ। ਨੌਜਵਾਨਾਂ ਨੂੰ ਇਹੀ ਜਿਹੜਾ ਸੁਨੇਹਾ ਹੈ, ਇਹੀ ਸਾਡੀ ਅਪੀਲ ਹੈ। ਤਾਂ ਦੱਸ ਦਈਏ ਕਿ ਬੀਤਾ ਜਿਹੜਾ ਕਾਫੀ ਸਮਾਂ ਪਹਿਲਾਂ ਪ੍ਰਧਾਨ ਮੰਤਰੀ ਬਾਜੇਕੇ ਭਾਈ ਅੰਮ੍ਰਿਤਪਾਲ ਉਹਨਾਂ ਦੇ ਨਾਲ ਅਜਨਾਲਾ ਜਿਹੜਾ ਥਾਣੇ ਵਾਲਾ ਕਾਂਡ ਹੋਇਆ ਸੀ, ਉਸ ਦੇ ਵਿੱਚ ਵੀ ਇਹ ਸ਼ਾਮਲ ਸਨ। ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਐਫ ਆਈ ਆਰ ਦੇ ਵਿੱਚ। ਇਹਨਾਂ ਦੇ ਉੱਪਰ ਐਸ ਐਨ ਐਸ ਏ ਲਗਾ ਕੇ ਜਿਹੜਾ ਡਿਬਰੂਗੜ੍ਹ ਭੇਜ ਦਿੱਤਾ ਗਿਆ ਸੀ। ਬਹੁਤ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਤਾਂ ਉੱਥੇ ਤੋਂ ਚਲਾਨ ਪੈ ਕੇ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ ਸੀ। ਤਾਂ ਪ੍ਰਧਾਨ ਮੰਤਰੀ ਬਾਜੇਕੇ ਦਾ ਜਿਹੜਾ ਚਲਾਨ ਹੈ, ਉਹ ਬਠਿੰਡਾ ਜੇਲ੍ਹ ਦਾ ਪਿਆ ਪਾ ਦਿੱਤਾ ਗਿਆ ਸੀ। ਤਾਂ ਪ੍ਰਧਾਨ ਮੰਤਰੀ ਬਾਜੇਕੇ ਕਾਫੀ ਦਿਨਾਂ ਤੋਂ ਬਠਿੰਡਾ ਜੇਲ੍ਹ 'ਚ ਬੰਦ ਨੇ। ਤਾਂ ਅੱਜ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਮੈਡੀਕਲ ਤੇ ਜਿਹੜਾ ਬਾਹਰ ਲਿਆਂਦਾ ਗਿਆ। ਦੱਸ ਦਈਏ ਕਿ ਇਸ ਤਰ੍ਹਾਂ ਕਈ ਵਾਰੀ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ ਅੰਦਰ ਜੇਲ੍ਹ ਦੇ ਵਿੱਚ, ਕਿਸੇ ਤਰ੍ਹਾਂ ਦੀ ਸਿਹਤ ਨੂੰ ਜਿਹੜੀ ਲੈ ਕੇ ਪ੍ਰੋਬਲਮ ਆਉਂਦੀ ਹੈ, ਤਾਂ ਬਾਹਰ ਹੈ ਜਿਹੜਾ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ 'ਚ ਇਲਾਜ ਕਰਵਾਇਆ ਜਾਂਦਾ। ਦੱਸ ਦਈਏ ਕਿ ਬਾਹਰਲੀ ਜਿਹੜੀ ਗਾਰਦ ਲੱਗ ਜਾਂਦੀ ਹੈ, ਪੁਲਿਸ ਦੇ ਨਾਲ ਤੁਹਾਨੂੰ ਬਾਹਰ ਲੈ ਕੇ ਆਇਆ ਜਾਂਦਾ, ਤੁਹਾਡਾ ਮੈਡੀਕਲ ਕਰਵਾ ਕੇ ਜਿਹੜਾ ਤੁਹਾਨੂੰ ਟਰੀਟਮੈਂਟ ਦਿੱਤਾ ਜਾਂਦਾ। ਜੇਲ੍ਹ ਦੇ ਵਿੱਚੋਂ ਉਹ ਬਾਹਰ ਦੇ ਵਿੱਚ ਬਾਹਰ ਲਿਆ ਸਕਦੇ ਨੇ ਇਸ ਤਰ੍ਹਾਂ ਇਲਾਜ ਦੇ ਲਈ। ਜਦੋਂ ਜੇਲ੍ਹ ਦਾ ਕੋਈ ਵੀ ਡਾਕਟਰ ਹੈ, ਉਹ ਲਿਖ ਦਿੰਦਾ ਕਿ ਹਾਂ, ਇਸ ਨੂੰ ਸਰਕਾਰੀ ਹਸਪਤਾਲ ਦੇ ਵਿੱਚੋਂ ਦਵਾਈ ਦੀ ਜਾਂ ਚੈੱਕਅਪ ਦੀ ਜ਼ਰੂਰਤ ਹੈ, ਤੁਸੀਂ ਇਸ ਨੂੰ ਲਿਜਾ ਸਕਦੇ ਹੋ ਬਾਹਰ। ਜਾਂ ਫਿਰ ਜਿਹੜਾ ਦੋਸ਼ੀ ਹੁੰਦਾ ਉਹ ਕਿਸੇ ਐਪਲੀਕੇਸ਼ਨ ਜਾਂ ਕਿਸੇ ਦਰਖਾਸਤ ਦੇ ਜ਼ਰੀਏ ਮੰਗ ਕਰ ਸਕਦਾ ਹੈ ਕਿ ਮੈਂ ਜਿਹੜਾ ਆਪਣਾ ਇਲਾਜ ਹੈ ਉਹ ਬਾਹਰੋਂ ਕਰਵਾਉਣਾ ਚਾਹੁੰਦਾ, ਮੈਨੂੰ ਇਹ ਪ੍ਰੋਬਲਮ ਹੈ। ਤਾਂ ਇਸੇ ਤਰ੍ਹਾਂ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੀ ਅੱਜ ਮੈਡੀਕਲ ਦੇ ਉੱਪਰ ਹੈ ਬਾਹਰ ਲਿਆਂਦਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਸਾਬਤ ਸੂਰਤ ਸਿੰਘ ਸਜਿਆ ਹੋਇਆ ਨੌਜਵਾਨਾਂ ਨੂੰ ਸੁਨੇਹਾ ਦਿੰਦਾ ਹੋਇਆ ਨਜ਼ਰ ਆਇਆ। ਤਾਂ ਪੱਤਰਕਾਰ ਦੇ ਵੱਲੋਂ ਉਸ ਨੂੰ ਸਵਾਲ ਕੀਤੇ ਗਏ ਕਿ ਤੁਸੀਂ ਕਿਸ ਲਈ ਬਾਹਰ ਆਏ ਹੋ? ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਮੈਡੀਕਲ ਦੇ ਲਈ ਜਿਹੜਾ ਬਾਹਰ ਆਏ ਹਾਂ, ਸਾਨੂੰ ਮੈਡੀਕਲ ਦੇ ਲਈ ਜਿਹੜਾ ਬਾਹਰ ਪੁਲਿਸ ਦੇ ਵੱਲੋਂ ਲਿਆਂਦਾ ਗਿਆ। ਤਾਂ ਨੌਜਵਾਨਾਂ ਦੇ ਲਈ ਵੀ ਇਹ ਇੱਕ ਸੁਨੇਹਾ ਦਿੱਤਾ ਹੈ ਭਾਈ ਭਾਈ ਬਾਜੇਕੇ ਨੇ। ਦੱਸ ਦਈਏ ਕਿ ਬਾਜੇਕੇ ਨੂੰ ਜਦੋਂ ਪੱਤਰਕਾਰ ਦੇ ਵੱਲੋਂ ਇੱਕ ਸਵਾਲ ਕੀਤਾ ਜਾਂਦਾ ਕਿ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ, ਤਾਂ ਬਾਜੇਕੇ ਦੇ ਵੱਲੋਂ ਨੌਜਵਾਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਆਓ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਜੇਲ੍ਹ ਦੇ ਵਿੱਚੋਂ ਜਿਹੜਾ ਬਾਹਰ ਲਿਆਂਦਾ ਗਿਆ।